ਹਾਲੇਲੂਇਆ! ਹਾਲੇਲੂਇਆ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਹਾਲੇਲੂਇਆ! ਹਾਲੇਲੂਇਆ! ਜੈ ਭਾਰਤ! ਜੈ ਸੰਵਿਧਾਨ! ਜੈ ਭੀਮ! ਜੈ ਮਸੀਹ ਦੀ। ਸੋ ਅੱਜ ਅਸੀਂ ਫਤਿਹਗੜ੍ਹ ਸਾਹਿਬ ਦੇ ਸਾਰੇ ਪਾਸਟਰ ਸਾਹਿਬਾਨ ਮਿਲ ਕੇ ਡੀਸੀ ਦਫ਼ਤਰ ਪਹੁੰਚੇ ਹਾਂ। ਸੋ ਮੈਂ ਸੰਤ ਗੁਰਮੀਤ ਸਿੰਘ ਇਮਾਨੂਏਲ, ਕ੍ਰਿਸਚੀਅਨ ਨੈਸ਼ਨਲ ਫਰੰਟ ਤੋਂ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ। ਸੋ ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਪੂਰੇ ਭਾਰਤ ਦਾ ਜਿਹੜਾ ਮਾਹੌਲ ਹੈ, ਪੂਰਾ ਖਰਾਬ ਕੀਤਾ ਜਾ ਰਿਹਾ ਹੈਗਾ। ਸੋ ਅਸੀਂ ਰਾਸ਼ਟਰਪਤੀ ਦੁਆਰਾ ਔਰ ਡੀਸੀ ਦੁਆਰਾ ਮੰਗ ਪੱਤਰ ਭੇਜ ਰਹੇ ਹਾਂ ਔਰ ਸਾਰੇ ਪਾਸਟਰ ਸਾਹਿਬਾਨ ਮੇਰੇ ਨਾਲ ਸਹਿਯੋਗ ਦੇ ਵਿੱਚ ਆਏ ਨੇ ਅੱਜ ਫਤਿਹਗੜ੍ਹ ਸਾਹਿਬ ਤੋਂ। ਸੋ ਪੂਰੇ ਦੇਸ਼ ਦੇ ਵਿੱਚ ਗਰੀਬ ਵਿਰੋਧੀ ਕਾਨੂੰਨ ਬਣਾਏ ਜਾ ਰਹੇ ਹਨ, ਧਾਰਮਿਕ ਘੱਟ ਗਿਣਤੀਆਂ ਨੂੰ ਸਤਾਇਆ ਜਾ ਰਿਹਾ ਔਰ ਰੋਜ਼ ਹਮਲੇ ਵੱਧ ਰਹੇ ਹਨ। ਕਾਨੂੰਨ ਦੀ ਜਿਹੜੀ ਵਿਵਸਥਾ ਉਹ ਖਰਾਬ ਹੋ ਰਹੀ ਹੈ। ਇਹਦੇ ਸੰਬੰਧੀ ਕਾਰਵਾਈ ਕਰਨ ਦੇ ਲਈ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਤਾਂ ਕਿ ਸਾਡਾ ਮੰਗ ਪੱਤਰ ਭਾਰਤ ਸਰਕਾਰ, ਰਾਸ਼ਟਰਪਤੀ ਕੋਲ ਪਹੁੰਚੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਸੋ ਮੈਂ ਦੱਸਣਾ ਚਾਹੁੰਦਾ, ਭਾਜਪਾ ਸ਼ਾਸਿਤ ਰਾਜਾਂ ਦੇ ਵਿੱਚ ਆਰਐਸਐਸ, ਬਜਰੰਗ ਦਲ ਸੰਬੰਧਿਤ ਗੁੰਡਾਗਰਦੀ ਵੱਧ ਰਹੀ ਹੈ। ਕਾਨੂੰਨ ਦੀ ਜਿਹੜੀ ਅਮਨ ਬਹਾਲੀ ਜਿਹੜੀ ਹੈ, ਉਹ ਖਰਾਬ ਕੀਤੀ ਜਾ ਰਹੀ। ਦਿਨ ਪ੍ਰਤੀ ਦਿਨ ਹਾਲਾਤ ਮਾੜੇ ਹੋ ਰਹੇ ਨੇ। ਖੁੱਲ੍ਹੇਆਮ ਧਾਰਮਿਕ ਨਫ਼ਰਤ ਫੈਲਾਈ ਜਾ ਰਹੀ ਹੈ ਤੇ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ। ਸੋ ਇਹ ਕਾਨੂੰਨ ਦੀ ਉਲੰਘਣਾ ਕਰਨ ਵਾਲੇ, ਮੈਂ ਦੱਸਣਾ ਚਾਹੁੰਦਾ, ਆਰਐਸਐਸ ਦੇ ਤੇ ਬਜਰੰਗ ਦਲ ਦੇ ਗੁੰਡੇ ਨੇ, ਸ਼ਰੇਆਮ ਧਮਕੀਆਂ ਦੇ ਰਹੇ ਨੇ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ, ਨਫ਼ਰਤ ਫੈਲਾਈ ਜਾ ਰਹੀ ਹੈ। ਕ੍ਰਿਸਮਸ ਦੇ ਮੌਕੇ ਚਰਚਾਂ ਦੇ ਉੱਪਰ ਹਮਲੇ ਕੀਤੇ ਗਏ, ਧਾਰਮਿਕ ਸਮਾਗਮ ਬੰਦ ਕੀਤੇ ਗਏ, ਜ਼ਬਰਦਸਤੀ ਰੋਕਿਆ ਗਿਆ, ਸਾਡੇ ਪਾਸਟਰ ਸਾਹਿਬਾਨਾਂ ਨੂੰ ਕੁੱਟਿਆ ਮਾਰਿਆ ਗਿਆ, ਧਾਰਮਿਕ ਸਮਾਗਮ ਬੰਦ ਕੀਤੇ ਗਏ। ਇਹ ਸਾਰੀ ਘਟਨਾਵਾਂ ਬਹੁਤ ਜ਼ਿਆਦਾ ਹੋਈਆਂ ਪੂਰੇ ਦੇਸ਼ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਰਾਸ਼ਟਰਪਤੀ ਅੱਗੇ ਕਿ ਉੱਚ ਪੱਧਰੀ ਜਾਂਚ ਕੀਤੀ ਜਾਵੇ, ਇਹਨਾਂ ਹਿੰਸਕ ਘਟਨਾਵਾਂ 'ਚ ਸ਼ਾਮਲ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਕਾਨੂੰਨ ਦੇ ਤਹਿਤ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੇਸ਼ ਭਰ ਦੇ ਵਿੱਚ ਅਮਨ, ਸ਼ਾਂਤੀ ਤੇ ਕਾਨੂੰਨ ਵਿਵਸਥਾ ਯਕੀਨੀ ਬਣਾਈ ਜਾਵੇ, ਤਾਂ ਕਿ ਹਰ ਧਰਮ, ਵਰਗ ਤੇ ਨਾਗਰਿਕ ਦੇ ਲੋਕ ਬਿਨਾਂ ਡਰ ਤੋਂ ਆਪਣਾ ਜੀਵਨ ਧਾਰਮਿਕ ਆਜ਼ਾਦੀ ਦੇ ਤਹਿਤ ਮਾਣ ਸਕਣ। ਸੋ ਭਾਰਤ ਦਾ ਸੰਵਿਧਾਨ ਸਾਨੂੰ ਸਾਰਿਆਂ ਨੂੰ ਸਮਾਨਤਾ ਦਾ, ਧਾਰਮਿਕ ਆਜ਼ਾਦੀ ਦਾ ਤੇ ਨਿਆਂ ਦੀ ਗਰੰਟੀ ਦਿੰਦਾ ਹੈ। ਜੇਕਰ ਇਹਨਾਂ ਮਸਲਿਆਂ ਦੇ ਉੱਪਰ ਤੁਰੰਤ ਕਾਰਵਾਈ ਨਾ ਕੀਤੀ ਗਈ, ਤੇ ਦੇਸ਼ ਦੀ ਲੋਕਤੰਤਰਿਕ ਸਮਾਜਿਕ ਬਣਤਰ ਨੂੰ ਬਹੁਤ ਵੱਡੀ ਠੇਸ ਲੱਗ ਸਕਦੀ ਹੈ, ਲੱਗ ਵੀ ਰਹੀ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ, ਭਾਵੇਂ ਪੰਜਾਬ ਹੋਵੇ ਜਾਂ ਭਾਰਤ ਦਾ ਕੋਈ ਹਿੱਸਾ ਹੋਵੇ, ਜਿੱਥੇ ਵੀ ਧਾਰਮਿਕ ਆਜ਼ਾਦੀ ਉੱਪਰ ਹਮਲੇ ਕੀਤੇ ਜਾਂਦੇ ਨੇ ਔਰ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ, ਸੋ ਅਸੀਂ ਆਸ ਤੇ ਉਮੀਦ ਕਰਦੇ ਹਾਂ ਕਿ ਭਾਰਤ ਦੇ ਰਾਸ਼ਟਰਪਤੀ ਤੁਰੰਤ ਦਖਲ ਦੇ ਕੇ ਸੰਬੰਧਿਤ ਸਰਕਾਰਾਂ ਨੂੰ ਤੁਰੰਤ ਲੋੜੀਂਦੇ ਹੁਕਮ ਜਾਰੀ ਕਰਨ। ਤੇ ਨਾਲ ਹੀ ਦੱਸਣਾ ਚਾਹੁੰਦਾ ਹਾਂ ਕਿ ਜੋ ਵੀ ਕੇਂਦਰ ਸਰਕਾਰ ਦੇ ਵੱਲੋਂ ਜੀ ਰਾਮ ਸਕੀਮ ਨੂੰ ਲਾਗੂ ਕਰਕੇ ਮਗਨਰੇਗਾ ਸਕੀਮ ਖਤਮ ਕੀਤੀ ਗਈ ਹੈ, ਸੋ ਸਾਡੀ ਸਾਰੇ ਪੁਰਜ਼ੋਰ ਮੰਗ ਹੈ ਕਿ ਪਹਿਲਾਂ ਵਾਂਗੂ ਨਰੇਗਾ ਦੀ ਸਕੀਮ ਮੁੜ ਬਹਾਲ ਕੀਤੀ ਜਾਵੇ। ਇਸ ਸਿੱਧੇ ਰੂਪ ਦੇ ਵਿੱਚ ਕੇਂਦਰ ਸਰਕਾਰ ਦਾ ਗਰੀਬਾਂ ਦੇ ਉੱਪਰ ਹਮਲਾ ਕੀਤਾ ਗਿਆ, ਉਹਨਾਂ ਦੇ ਹੱਕਾਂ ਦਾ ਡਾਕਾ ਮਾਰਿਆ ਗਿਆ। ਸੋ ਸਾਡੀ ਪੁਰਜ਼ੋਰ ਅਪੀਲ ਤੇ ਬੇਨਤੀ ਹੈ ਕਿ ਨਰੇਗਾ ਦੀ ਸਕੀਮ ਫਿਰ ਤੋਂ ਬਹਾਲ ਕੀਤੀ ਜਾਵੇ। ਸੋ ਅੱਜ ਅਸੀਂ ਇਹ ਮੰਗ ਪੱਤਰ ਲੈ ਕੇ ਆਏ ਹਾਂ। ਸਾਨੂੰ ਉਮੀਦ ਹੈ ਕਿ ਸਾਨੂੰ ਜਲਦੀ ਇਨਸਾਫ ਮਿਲੇਗਾ। ਧੰਨਵਾਦ ਸਾਰਿਆਂ ਨੂੰ। ਜੈ ਮਸੀਹ ਦੀ। ਹਾਲੇਲੂਇਆ, ਹਾਲੇਲੂਇਆ।